ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ। ਅੱਜ ਮੈਂ ਇੱਕ ਸੰਵੇਦਨਸ਼ੀਲ ਮੁੱਦੇ ਜਾਂ ਕਹਿੰਦਾ ਗੰਭੀਰ ਮੁੱਦੇ ਤੇ ਚਰਚਾ ਜਾਂ ਗੱਲ ਕਰਨ ਲਈ ਆਇਆ। ਦੋਸਤੋ, ਲਗਭਗ 33 ਸਾਲ ਹੋ ਗਏ ਮੈਨੂੰ ਸਰਕਾਰਾਂ ਨੂੰ ਦੇਖਦੇ ਹੋਏ, ਰਾਜਨੀਤੀ ਨੂੰ ਨੇੜੇ ਤੋਂ ਦੇਖਦੇ ਹੋਏ। ਪਰ ਕਿਹਾ ਜਾਂਦਾ ਕਿ ਸਰਕਾਰਾਂ ਦਾ ਕੰਮ ਜਿਹੜਾ ਹੁੰਦਾ ਹੈ, ਉਹ ਲੋਕਾਂ ਦੀ ਭਲਾਈ ਹੁੰਦਾ ਹੈ, ਲੋਕਾਂ ਦਾ ਸੇਵਾ ਕਰਨ ਦਾ ਸਰਕਾਰ ਦਾ ਕੰਮ ਹੁੰਦਾ ਹੈ। ਪਰ ਦੇਖਣ ਵਿੱਚ ਆਇਆ ਕਿ ਪਿਛਲੇ 33 ਸਾਲ ਤੋਂ ਜਿਹੜੀਆਂ ਸਰਕਾਰਾਂ ਨੇ, ਅਲੱਗ-ਅਲੱਗ ਪਾਰਟੀ ਸਰਕਾਰਾਂ ਬਣੀਆਂ, ਉਹ ਆਪਣੀ ਮਨਮਰਜ਼ੀ ਕਰਦੀਆਂ ਨੇ। ਅਕਸਰ ਆਰੋਪ ਲੱਗਦੇ ਰਹਿੰਦੇ ਨੇ ਕਿ ਸਰਕਾਰਾਂ ਦੇ ਨੇਤਾ, ਸਰਕਾਰਾਂ ਦੇ ਵੱਡੇ ਵੱਡੇ ਲੀਡਰ ਜਿਹੜੇ ਸੱਤਾਧਾਰੀ ਹੁੰਦੇ ਨੇ, ਉਹ ਜ਼ਿਆਦਤੀਆਂ ਕਰਦੇ ਨੇ ਤੇ ਝੂਠੇ ਪਰਚੇ ਦਰਜ ਕਰਾਉਂਦੇ ਨੇ। ਚਾਹੇ ਸਰਕਾਰ ਦੇ ਨੇਤਾ ਅੱਜ ਵੀ ਇਸ ਗੱਲ ਦਾ ਦਾਅਵਾ ਕਰਦੇ ਨੇ, ਅੱਜ ਵੀ ਬਾਰ-ਬਾਰ ਇਹ ਗੱਲ ਕਰਦੇ ਹੋਣਗੇ ਕਿ ਉਹਨਾਂ ਦਾ ਕੰਮ ਪਰਚੇ ਕਰਾਉਣਾ ਨਹੀਂ ਹੈ, ਉਹਨਾਂ ਦਾ ਕੰਮ ਵਿਕਾਸ ਕਰਨਾ ਹੈ, ਉਹਨਾਂ ਦਾ ਕੰਮ ਸੇਵਾ ਕਰਨਾ ਹੈ। ਇਹ ਪਿਛਲੀ ਸਰਕਾਰਾਂ ਦਾ ਕੰਮ ਸੀ, ਉਹ ਇਹ ਕੰਮ ਕਰਿਆ ਕਰਦੇ ਸਨ। ਪਰ ਸ਼ਹਿਰ ਦੇ ਵਿੱਚ ਅੱਜ ਕੀ ਹੋ ਰਿਹਾ ਹੈ, ਇਹ ਗੱਲ ਕਿਸੇ ਤੋਂ ਲੁਕੀ ਹੋਈ ਨਹੀਂ ਹੈ। ਦੋਸਤੋ, ਕਰਪਸ਼ਨ ਵੀ ਕਿਸੇ ਤੋਂ ਲੁਕੀ ਹੋਈ ਨਹੀਂ ਹੈ। ਸ਼ਹਿਰ ਦੇ ਵਿੱਚ ਬੱਚਾ ਬੱਚਾ ਜਾਣਦਾ ਹੈ ਕਿ ਇਹਨਾਂ 3.25 ਸਾਲਾਂ ਦੇ ਵਿੱਚ ਕਰੋੜਾਂ ਰੁਪਏ ਦੀ ਕਮਾਈ ਕੌਣ ਕਰ ਗਿਆ, ਕਿੰਨੇ ਕਰੋੜਾਂ ਰੁਪਏ ਕਮਾ ਲਏ। ਉਸ ਤੋਂ ਬਾਵਜੂਦ ਵੀ, ਕਰੋੜਾਂ ਰੁਪਏ ਕਮਾਈ ਕਰਨ ਦੇ ਬਾਵਜੂਦ ਵੀ, ਕਰੋੜਾਂ ਰੁਪਏ ਇਕੱਠਾ ਕਰਨ ਦੇ ਬਾਵਜੂਦ ਵੀ ਸੂਤਰ ਦੱਸਦੇ ਨੇ, ਹਾਲੇ ਵੀ ਮਲਾਲ ਰਹਿੰਦਾ ਹੈ ਕਿ ਉਹਦੇ ਤੇ ਪਰਚਾ ਕਰਾਉਣਾ ਹੈ, ਉਹਦੇ ਤੇ ਪਰਚਾ ਕਰਾਉਣਾ ਹੈ, ਉਹ ਜ਼ਿਆਦਾ ਬੋਲਦਾ ਹੈ, ਉਹ ਬਹੁਤ ਬੋਲਦਾ ਹੈ। ਦੋਸਤੋ, ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਚਲੀ ਜਾਂਦੀਆਂ ਨੇ। ਜਿਨ੍ਹਾਂ ਜਿਨ੍ਹਾਂ ਵੀ ਕਿਸੇ ਨਾਲ ਧੱਕਾ ਕੀਤਾ, ਜਿਨ੍ਹਾਂ ਜਿਨ੍ਹਾਂ ਵੀ ਕਿਸੇ ਨਾਲ ਜ਼ਿਆਦਤੀ ਕੀਤੀ ਹੈ, ਉਹਦਾ ਰਿਜ਼ਲਟ ਸਭ ਦੇ ਸਾਹਮਣੇ ਹੈ। ਉਹਨੂੰ ਭੁਗਤਣਾ ਪਿਆ ਰਾਜਨੀਤੀ ਦੇ ਵਿੱਚ, ਜੋ ਰਾਜਨੀਤੀ ਵਿੱਚ ਰਹਿ ਕੇ ਇੱਦਾਂ ਦਾ ਧੱਕਾ ਜਾਂ ਕਰਪਸ਼ਨ ਕਰਦੇ ਨੇ ਤੇ ਸਰਕਾਰ ਧੱਕਾ ਕਰ ਰਹੀ ਹੈ। ਪਰ ਸਭ ਤੋਂ ਵੱਡੀ ਗੱਲ ਹੈ ਕਿ ਸ਼ਹਿਰ ਦੇ ਵਿੱਚ ਜੋ ਮੈਂ ਇੱਕ ਮਹਿਸੂਸ ਕੀਤਾ ਹੈ ਕਿ ਇਸ ਦੌਰਾਨ, ਇਸ ਸਮੇਂ ਦੇ ਦੌਰਾਨ ਅੱਜ ਲੋੜ ਹੈ ਸਾਡੇ ਸ਼ਹਿਰ ਦੇ ਲੋਕਾਂ ਨੂੰ ਇੱਕ ਇਹੋ ਜਿਹੀ ਸੰਸਥਾ ਦੀ, ਜਿਹੜੀ ਧੱਕੇ, ਧੋਖੇ ਅਤੇ ਜ਼ਿਆਦਤੀਆਂ ਦੇ ਖਿਲਾਫ ਲੜ ਸਕੇ ਤੇ ਉਹਨਾਂ ਨੂੰ ਇਨਸਾਫ ਦਿਵਾ ਸਕੇ, ਜਿਨ੍ਹਾਂ ਨਾਲ ਧੱਕਾ ਹੋ ਰਿਹਾ ਹੈ ਜਾਂ ਜਿਹਨਾਂ ਨਾਲ ਧੋਖਾ ਹੋ ਰਿਹਾ ਹੈ ਜਾਂ ਜਿਹਨਾਂ ਨਾਲ ਜ਼ਿਆਦਤੀ ਹੋ ਰਹੀ ਹੈ। ਵੈਸੇ ਤਾਂ ਦੇਖਣ ਚ ਆ ਰਿਹਾ ਹੈ ਕਿ ਕਈ ਨੇਤਾ, ਕੁਝ ਨੇਤਾ ਕਹਿ ਸਕਦਾ, ਜਿਹੜੇ ਐਮਐਲਏ ਬਣਨ ਦੇ ਇੱਛੁਕ ਨੇ, ਜਿਹੜੇ ਐਮਐਲਏ ਬਣਨਾ ਚਾਹੁੰਦੇ ਨੇ, ਉਹਨਾਂ ਵਿੱਚੋਂ ਇੱਕ ਨੇਤਾ ਤਾਂ ਸ਼ਹਿਰ ਵਾਸੀ ਕਹਿ ਰਹੇ ਨੇ ਕਿ ਉਹ ਤਾਂ ਆਪਣੀ ਡਿਊਟੀ ਥੋੜ੍ਹੀ ਬਹੁਤੀ ਨਿਭਾ ਰਿਹਾ ਹੈ। ਉਸ ਡਿਊਟੀ ਦਾ ਇਹ ਰਿਜ਼ਲਟ ਦੱਸਿਆ ਜਾ ਸਕਦਾ ਹੈ ਕਿ ਉਸ ਨੇਤਾ ਦੀ ਕਾਰਗੁਜ਼ਾਰੀ ਲਾ ਲਓ ਜਾਂ ਉਹਦੀ ਦਲੇਰੀ ਲਾ ਲਓ, ਜੋ ਉਸਨੇ ਕੰਮ ਕੀਤਾ ਕਿ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੀ ਚੋਣਾਂ ਦੇ ਵਿੱਚ ਵਿਰੋਧੀਆਂ ਨੂੰ ਹਾਰ ਦਿੱਤੀ। ਜਿਹੜੀ ਹਾਰ ਹੋਈ ਵਿਰੋਧੀਆਂ ਨੂੰ, ਉਹ ਸਿਰਫ ਉਸ ਨੇਤਾ ਦੀ ਦਲੇਰੀ ਕਰਕੇ ਜਾਂ ਉਸ ਨੇਤਾ ਦੇ ਖੜ੍ਹੇ ਹੋਣ ਕਰਕੇ ਹੋਈ।
ਇਸ ਲਈ ਸ਼ਹਿਰ ਵਾਸੀ ਵੀ ਚਾਹੁੰਦੇ ਨੇ ਕਿ ਜਿਹੜੇ ਦੂਜੇ ਨੇਤਾ ਵੀ ਨੇ, ਜਿਹੜੇ ਐਮਐਲਏ ਬਣਨ ਦੇ ਇੱਛੁਕ ਰੱਖਦੇ ਨੇ, ਲੱਗਦਾ ਕਿ ਐਮਐਲਏ ਬਣ ਵੀ ਜਾਣਗੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹ ਸ਼ਹਿਰ ਦੇ ਲਈ ਆਵਾਜ਼ ਚੁੱਕਣ। ਇਸ ਲਈ ਦੋਸਤੋ, ਮੈਂ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਇੱਕ ਸੰਸਥਾ ਬਣੇ ਜਿਹਦੇ ਵਿੱਚ 21 ਤੋਂ ਲਾ ਕੇ 51 ਮੈਂਬਰ ਹੋਣ ਜਾਂ ਵਿਅਕਤੀ ਹੋਣ, ਜਿਸ ਦੇ ਵਿੱਚ ਮੇਰੀ ਇਹ ਇੱਛਾ ਵੀ ਹੈ ਕਿ 6 ਤੋਂ 11 ਇਹਦੇ ਵਿੱਚ ਵਕੀਲ ਹੋਣ। ਨਾਲ ਮੇਰੀ ਇੱਕ ਅਪੀਲ ਵੀ ਹੈ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਦੇ ਨੇਤਾਵਾਂ ਨੂੰ ਕਿ ਉਹ ਵੀ ਇੱਕ ਮੰਚ ਤੇ ਇਕੱਠੇ ਹੋਣ ਜਦੋਂ ਕਿਸੇ ਨਾਲ ਧੱਕਾ ਹੋਵੇ ਜਾਂ ਜ਼ਿਆਦਤੀ ਹੋਵੇ, ਕਿਉਂਕਿ ਕੁਝ ਦਿਨ ਪਹਿਲੇ ਮੈਂ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਨੂੰ ਵੀ ਗੁਜ਼ਾਰਿਸ਼ ਕਰ ਚੁੱਕਿਆ ਕਿ ਸ਼ਹਿਰ ਦੇ ਹਾਲਾਤ ਨੂੰ ਦੇਖਦੇ ਹੋਏ, ਜੋ ਹਾਲਾਤ ਨੇ, ਚਾਹੇ ਜੋ ਵੀ ਬਣੇ ਹੋਏ ਨੇ, ਸਭ ਨੂੰ ਪਤਾ ਹੈ, ਇੱਕ ਜਿਹੜੀ ਸੰਯੁਕਤ ਤੌਰ ਤੇ, ਇੱਕ ਜੁਆਇੰਟ ਤੌਰ ਤੇ ਇੱਕ ਰਾਜਨੀਤਿਕ ਪਾਰਟੀਆਂ ਨੂੰ ਇੱਕ ਮੰਚ ਤੇ ਲਿਆਇਆ ਜਾਵੇ। ਦੋਸਤੋ, ਮੈਂ ਚਾਹੁੰਦਾ ਕਿ ਜਿਹੜੀ ਮੇਰੀ ਇਹ ਅਪੀਲ ਹੈ ਕਿ 21 ਤੋਂ 51 ਮੈਂਬਰ ਜਿਹੜਾ ਬਣਾਏ ਜਾਣ ਦੀ ਇੱਛਾ ਹੈ ਤਾਂ ਕਿ ਸ਼ਹਿਰ ਦੇ ਹਿੱਤਾਂ ਦੀ ਲੜਾਈ ਲੜ ਸਕੀਏ, ਉਹ ਮੈਂ ਚਾਹੁੰਦਾ ਕਿ 24 ਜੁਲਾਈ ਤੱਕ ਇਸ ਕੰਮ ਨੂੰ ਅੰਤਿਮ ਰੂਪ ਦੇ ਦਿੱਤਾ ਜਾਵੇ। ਦੋਸਤੋ, ਇਹ ਗੱਲ ਵੀ ਕਿਸੇ ਤੋਂ ਲੁਕੀ ਹੋਈ ਨਹੀਂ ਹੈ ਕਿ ਸਰਕਾਰ ਅਤੇ ਪੁਲਿਸ ਦੇ ਨਾਲ ਲੜਨ ਦਾ ਮਤਲਬ ਹੈ 18 ਇੰਚੀ ਦੀਵਾਰ ਦੇ ਨਾਲ ਟੱਕਰ ਮਾਰਨਾ ਜਾਂ ਸਿਰ ਮਾਰਨਾ। ਸਰਕਾਰ ਅਤੇ ਪੁਲਿਸ ਨਾਲ ਲੜਨਾ ਕੋਈ ਸੌਖਾ ਕੰਮ ਨਹੀਂ ਹੈ। ਇਸ ਦੇ ਲਈ ਬਹੁਤ ਕੁਝ ਖਾਲਾਂ ਗਾਲਣੀ ਪੈਂਦੀ ਹੈ, ਸੰਘਰਸ਼ ਕਰਨਾ ਪੈਂਦਾ ਹੈ, ਕਹਿ ਸਕਦੇ ਹਾਂ ਕਿ ਜਾਨ ਤਲੀ ਤੇ ਧਰਨੀ ਪੈਂਦੀ ਹੈ। ਦੋਸਤੋ, ਸਰਕਾਰ ਅਤੇ ਪੁਲਿਸ ਨਾਲ ਲੜਨਾ ਬਹੁਤ ਹੀ ਔਖਾ ਹੈ, ਇਹ ਹਰ ਵਿਅਕਤੀ ਜਾਣਦਾ ਹੈ ਦੋਸਤੋ। ਪਰ ਇੱਥੇ ਇਹ ਗੱਲ ਵੀ ਕੀਤੀ ਜਾਵੇਗੀ ਕਿ ਅਗਰ ਸੰਸਥਾ ਬਣਦੀ ਹੈ, ਕੁਝ ਲੋਕ ਜੁੜਦੇ ਨੇ ਸ਼ਹਿਰ ਦੇ ਹਿੱਤਾਂ ਦੀ ਲੜਾਈ ਦੇ ਲਈ, ਤਾਂ ਜੋ ਵੀ ਲੜਾਈ ਲੜੀ ਜਾਵੇਗੀ, ਕਿਸੇ ਦੇ ਹਿੱਤ ਦੀ ਲੜਾਈ ਲੜੀ ਜਾਵੇਗੀ, ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਲੜੀ ਜਾਵੇਗੀ, ਕਾਨੂੰਨ ਦੇ ਅਨੁਸਾਰ ਹੀ ਉਹ ਕੰਮ ਕੀਤਾ ਜਾਵੇਗਾ। ਦੋਸਤੋ, ਪਰ ਇੱਥੇ ਇਹ ਵੀ ਮੈਂ ਜ਼ਰੂਰ ਦੱਸਣਾ ਚਾਹਾਂਗਾ ਕਿ ਜਿਹੜਾ ਵੀ ਕੋਈ ਕਾਨੂੰਨ ਦੇ ਖਿਲਾਫ ਕਾਰਵਾਈ ਕਰਦਾ, ਜਿਹੜਾ ਕੰਮ ਕਰਦਾ, ਪੁਲਿਸ ਨੂੰ ਅਧਿਕਾਰ ਹੈ, ਪ੍ਰਸ਼ਾਸਨ ਨੂੰ ਅਧਿਕਾਰ ਹੈ ਕਿ ਉਹ ਕਾਨੂੰਨ ਦੇ ਮੁਤਾਬਿਕ ਉਹਦੇ ਖਿਲਾਫ ਕਾਰਵਾਈ ਕਰ ਸਕਦਾ ਹੈ। ਦੋਸਤੋ, ਕੰਮ ਬੜਾ ਔਖਾ ਹੈ, ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਸਰਕਾਰਾਂ ਦੀਆਂ ਕਾਰਗੁਜ਼ਾਰੀਆਂ ਦੇਖ ਕੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਅਤੇ ਦਹਿਸ਼ਤ ਦਾ ਮਾਹੌਲ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ। ਪਰ ਜੋ ਹਾਲਾਤ ਨੇ, ਜੋ ਸਥਿਤੀ ਮੈਂ ਦੇਖ ਰਿਹਾ, ਉਹਨੂੰ ਦੇਖ ਕੇ ਬੜਾ ਦਰਦ ਹੁੰਦਾ ਹੈ, ਬੜੀ ਤਕਲੀਫ ਹੁੰਦੀ ਹੈ ਕਿ ਸਿਰਫ ਗੱਲਾਂ ਕਰਨ ਤੱਕ ਹੀ ਸੀਮਤ ਰਵਾਂਗੇ ਜਾਂ ਕੁਝ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਜਿਹੜੇ ਮੈਨੂੰ ਇਹ ਉਮੀਦ ਹੈ ਕਿ ਸ਼ਹਿਰ ਦੇ ਵਿੱਚ ਬੜੇ ਦਲੇਰ ਬੰਦੇ ਬੈਠੇ ਨੇ, ਬੜੇ ਬੁੱਧੀਜੀਵੀ ਬੰਦੇ ਬੈਠੇ ਨੇ, ਜਿਨ੍ਹਾਂ ਦੇ ਮਨ ਦੇ ਅੰਦਰ ਸ਼ਹਿਰ ਪ੍ਰਤੀ, ਲੋਕਾਂ ਪ੍ਰਤੀ ਦਰਦ ਹੈ, ਦਇਆ ਹੈ। ਇੱਕ ਉਹਨਾਂ ਦੇ ਅੰਦਰ ਵੀ ਇੱਕ ਸੋਚ ਹੈ ਕਿ ਸ਼ਹਿਰ ਦੇ ਵਿੱਚ ਕਿਸੇ ਨਾਲ ਧੱਕਾ, ਧੋਖਾ ਅਤੇ ਜ਼ਿਆਦਤੀ ਨਹੀਂ ਹੋਣੀ ਚਾਹੀਦੀ। ਫਿਰ ਵੀ ਅਗਰ ਕੋਈ ਮੈਨੂੰ ਲੱਗਦਾ ਕਿ ਕੋਈ ਨਹੀਂ ਜੁੜੇਗਾ, ਤਾਂ ਮੈਂ ਪਵਨ ਮੁਖੀਜਾ ਜਿੰਨਾ ਵੀ ਕੋਸ਼ਿਸ਼ ਕਰ ਸਕਦਾ, ਜਿੰਨਾ ਵੀ ਕਿਸੇ ਦੇ ਹਿੱਤ ਦੀ ਲੜਾਈ ਲੜ ਸਕਾਂਗਾ, ਉਹ ਲੜਾਂਗਾ, ਚਾਹੇ ਮੇਰੇ ਤੇ ਜਿਤਨੇ ਮਰਜ਼ੀ ਵੀ ਪਰਚੇ ਸਰਕਾਰ ਅਤੇ ਪੁਲਿਸ ਪਰਚੇ ਕਰ ਦੇਵੇ। ਦੋਸਤੋ, ਹੁਣ ਉਮੀਦ ਕਰਦਾ ਕਿ ਸ਼ਹਿਰ ਦੇ ਦਲੇਰ ਲੋਕ, ਸ਼ਹਿਰ ਦੇ ਬੁੱਧੀਜੀਵੀ ਲੋਕ ਇਹ ਮੇਰੀ ਇਸ ਅਪੀਲ ਤੇ ਜ਼ਰੂਰ ਧਿਆਨ ਕਰਕੇ ਜੋ ਸ਼ਹਿਰ ਅਤੇ ਲੋਕਾਂ ਦੇ ਹਿੱਤਾਂ ਦੀ ਲੜਾਈ ਦੀ ਇੱਕ ਸੰਸਥਾ ਬਣਾਉਣ ਦੀ ਸੋਚ ਹੈ, ਉਹਦੇ ਵਿੱਚ ਵੱਧ ਤੋਂ ਵੱਧ ਲੋਕ ਜੁੜਨ ਦੀ ਕੋਸ਼ਿਸ਼ ਕਰਨਗੇ ਤੇ ਵੱਧ ਤੋਂ ਵੱਧ ਲੋਕ ਜੁੜਨਗੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ।